ਕਿਸ ਤਰ੍ਹਾਂ ਨਾਮ ਜਪਣਾ ਹੈ? ਅਸੀਂ ਕਹਿੰਦੇ ਤਾਂ ਹਾਂ ਵੀ ਨਾਮ ਜਪੋ, ਨਾਮ ਜਪੋ, ਜਾਂ ਪਤਾ ਹੀ ਨਹੀਂ ਨਾਮ ਕਿਵੇਂ ਜਪੀਏ। ਜਿੰਨਾ ਚਿਰ ਕਿਸੇ ਨੇ ਸਮਝਾਇਆ ਹੀ ਨਹੀਂ, ਨਾਮ ਨਹੀਂ ਜਪ ਹੁੰਦਾ। ਸਾਧ ਸੰਗਤ ਜੀ, ਬੜਾ ਔਖਾ ਹੈ। ਇਹ ਸੀਕਰਟ ਬਾਤ ਹੈ, ਦੱਸੇ ਬਗੈਰ ਨਹੀਂ ਇਹਦੇ ਤੇ ਚੱਲ ਹੁੰਦਾ। ਉਹ ਵੀ ਦ੍ਰਿੜਤਾ ਹੋਵੇ, ਜ਼ਬਰਦਸਤ ਆਦਮੀ ਦੇ ਅੰਦਰ ਲਗਨ ਹੋਵੇ ਤਾਂ ਚੱਲਦਾ, ਨਹੀਂ ਰਾਹ ਦੇ ਵਿੱਚ ਰਹਿ ਜਾਂਦਾ। ਚਾਲੇ ਤੇ ਅਰ ਮਿਲਣ ਕੋ ਬੀਚੇ ਅਟਕਿਓ ਚੀਤ, ਵਿਚਾਲੇ ਹੀ ਰਹਿ ਗਏ, ਆਏ ਤਾਂ ਸਹੀ ਮਿਲਣ ਵਾਸਤੇ ਹੀ। ਉਹ ਜੁਗਤ ਦੱਸਦੇ ਨੇ, ਧਿਆਨ ਦੇ ਨਾਲ ਸਰਵਣ ਕਰੋ, ਕਿਉਂਕਿ ਐਸਾ ਬਚਨ ਆ ਰਿਹਾ ਹੈ ਕਿ ਜਿਸ ਦੇ ਮਨ ਵਿੱਚ ਨਾਮ ਜਪਣ ਦਾ ਸ਼ੌਕ ਹੈ, ਮਹਾਰਾਜ ਨੇ ਇੱਕ ਸ਼ਰਤ ਲਾ ਦਿੱਤੀ, ਭਾਂਡਾ ਧੋਏ ਧੂਪ ਵੈਸ ਦੇਵੋ ਤਉ ਦੂਧੇ ਕੋ ਜਾਵੋ। ਨਾਮ ਰੂਪ ਦੁੱਧ ਜੇ ਸਰੀਰ ਵਿੱਚ ਪਾਉਣਾ ਹੈ ਤਾਂ ਪਹਿਲਾਂ ਸਰੀਰ ਨੂੰ ਪਵਿੱਤਰ ਕਰੋ, ਇਹਦੇ ਵਿੱਚ ਗੁਣ ਲਿਆਓ, ਔਗਣ ਕੱਢੋ। ਪਾਣੀ ਨਾਲ ਧੋਤੇ ਤੇ ਨਹੀਂ ਸਰੀਰ ਪਵਿੱਤਰ ਹੋਇਆ ਕਰਦਾ, ਮਨ ਨੂੰ ਧੋਣਾ ਪੈਂਦਾ। ਫੇਰ ਉਹਦੇ ਬਾਅਦ ਪੰਜ ਬਾਣੀਆਂ ਯਾਦ ਕਰ, ਉਹਦੇ ਬਾਅਦ ਜਿੰਨੀਆਂ ਪੜ੍ਹ ਹੁੰਦੀਆਂ ਪੜ੍ਹ, ਸੁਖਮਨੀ ਸਾਹਿਬ ਵੀ ਪੜ੍ਹ ਲੈ, ਆਸਾ ਦੀ ਵਾਰ ਵੀ ਯਾਦ ਕਰ ਲੈ, ਹੋਰ ਵੀ ਕਰ ਲੈ, ਵਿਹਲਾ ਨਾ ਰਹਿ। ਉਸ ਤੋਂ ਬਾਅਦ ਅਗਲੀ ਕਲਾਸ ਆ ਜਾਂਦੀ ਹੈ। ਮਹਾਂਪੁਰਸ਼ ਕਹਿੰਦੇ ਹੁਣ ਤੂੰ ਐਂ ਕਰ, ਸ਼ੌਕ ਹੈ? ਮੈਂ ਕਹਿੰਦਾ ਹਾਂ ਜੀ। ਕਹਿੰਦੇ ਤੂੰ ਮੂਲ ਮੰਤਰ ਦੇ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਇਹਦੀਆਂ ਅੰਮ੍ਰਿਤ ਵੇਲੇ ਉੱਠ ਕੇ ਦਸ ਮਾਲਾ ਘੱਟ ਤੇ ਘੱਟ ਕਰਨੀਆਂ ਰੋਜ਼, ਵੱਧ ਜਿੰਨੀਆਂ ਹੁੰਦੀਆਂ ਕਰੀ ਜਾ। ਮਹਾਰਾਜ ਜੀ ਦਾ ਤਾਂ ਇਹ ਤਰੀਕਾ ਹੁੰਦਾ, ਉਹ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਹੀ ਕਹਿ ਦਿੰਦੇ ਸੀ ਕਿ ਤੂੰ ਨਾ ਸਵਾ ਲੱਖ ਪਾਠ ਕਰਕੇ ਆ ਸਾਡੇ ਕੋਲ, ਫੇਰ ਅੰਮ੍ਰਿਤ ਛਕਾਵਾਂਗੇ। ਹੁਣ ਤਾਂ ਅੰਮ੍ਰਿਤ ਬਹੁਤਾ ਹੀ ਸਸਤਾ ਕਰਿਆ ਹੋਇਆ, ਹਾਕਾਂ ਮਾਰ ਮਾਰ ਕਹਿੰਦੇ ਨੇ ਵੀ ਆ ਜਾਓ ਆ ਜਾਓ, ਨਾ ਰਹੇ ਨਾ ਰਹਾਵੇ। ਸੋ ਉਹ ਪਹਿਲਾਂ ਤਿਆਰ ਕਰਦੇ ਸੀ, ਛੇ ਮਹੀਨੇ ਲਾਉਂਦੇ ਸੀ ਬਈ ਇੰਨਾ ਪਾਠ ਕਰ ਲੈ, ਛੇ ਮਹੀਨਿਆਂ 'ਚ ਸਵਾ ਲੱਖ ਤਾਂ ਛੇਤੀ ਹੋ ਜਾਂਦਾ, ਸਵਾ ਮਹੀਨੇ 'ਚ ਪੰਜ ਪੰਜ ਲੱਖ ਪਾਠ ਕਰਾਉਂਦੇ ਸੀ। ਉਹ ਭਾਂਡਾ ਧੋਤਾ ਜਾਂਦਾ ਸੀ, ਫੇਰ ਉਹਨੂੰ ਨਾਮ ਦੀ ਦਾਤ ਦਿੰਦੇ ਸੀ, ਮੰਤਰ ਦਿੰਦੇ ਸੀ ਪੰਜ ਪਿਆਰੇ, ਤੇ ਮਹਾਂਪੁਰਸ਼ ਜੁਗਤ ਦੱਸਦੇ ਸੀ ਵੀ ਨਾਮ ਕਿਵੇਂ ਜਪਣਾ, ਕਿੱਥੇ ਸੁਰਤ ਟਿਕਾਉਣੀ ਹੈ, ਕਿਸ ਤਰ੍ਹਾਂ ਬੈਠਣਾ। ਬੈਠਣ ਦਾ ਹੀ ਨਹੀਂ ਪਤਾ ਸਾਨੂੰ ਤਾਂ, ਜੇ ਬੈਠਣ ਦਾ ਨਹੀਂ ਪਤਾ ਨਾਮ ਚੱਲਦਾ ਹੀ ਨਹੀਂ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਇੰਟੀਫਿਕ ਨੇ, ਐਵੇਂ ਅਟਕਲ ਪੱਚੂ ਬਾਤਾਂ ਨਹੀਂ। ਸਾਡੇ ਜਿਹੜੀ ਲਾਈਫ ਕਰੰਟ ਹੈ ਸਾਡੇ ਬਾਡੀ ਦੇ ਅੰਦਰ, ਉਹ ਰੀੜ੍ਹ ਦੀ ਹੱਡੀ 'ਚ ਹੈ।
ਜੇ ਰੀੜ੍ਹ ਦੀ ਹੱਡੀ ਸੁੰਨ ਹੋ ਜਾਏ, ਲੱਤਾਂ ਚੱਲਦੀਆਂ ਹੀ ਨਹੀਂ ਹੋਣਗੀਆਂ ਹੋਈਆਂ ਜਿਹਾ ਉੱਠੇ ਨਹੀਂ ਸਕਦਾ, ਕਿਉਂਕਿ ਉਹਦੇ 'ਚ ਕਮਜ਼ੋਰੀ ਆ ਗਈ, ਕਰੰਟ ਘੱਟ ਗਈ। ਰੀੜ੍ਹ ਦੀ ਹੱਡੀ ਦੇ ਹੇਠਲੇ ਪਾਸੇ ਕੁੰਡਲਨੀ ਕਹਿੰਦੇ ਨੇ, ਉਹ ਇਲੈਕਟ੍ਰੋਨਿਕਸ ਹੈ ਸਰੀਰ ਦੀ, ਜਿੱਥੋਂ ਸਾਰਾ ਕੁਝ ਕੰਟਰੋਲ ਹੁੰਦਾ। ਪਹਿਲੇ ਜ਼ਮਾਨਿਆਂ 'ਚ ਤਰੀਕੇ ਹੋਰ ਸੀ, ਉਹ ਸਵਾਸ ਦੇ ਬਲ ਨਾਲ ਚੜ੍ਹਦੇ ਸੀ। ਉਹਦੇ ਵਿੱਚ ਛੇ ਚੱਕਰ ਸੀਗੇ ਜਿੱਥੇ ਕੱਲਾ ਕੱਲਾ ਭੇਦ ਕੇ ਭੰਨ ਕੇ ਉਹਦੇ ਵਿੱਚ ਸੁਰਤ ਚੜਾਉਂਦੇ ਸੀ, ਸੁਰਤ ਨਹੀਂ ਸਵਾਸ ਚੜਾਉਂਦੇ ਸੀ। ਬੈਠਣ ਦਾ ਵੀ ਤਰੀਕਾ ਹੁੰਦਾ, ਲੇਕਿਨ ਮਹਾਂਪੁਰਸ਼ਾਂ ਨੇ ਬਹੁਤ ਆਸਾਨ ਕਰਤਾ ਬਈ ਇੰਨਾ ਨਾ ਕਿਸੇ ਕੋਲ ਟਾਈਮ ਹੈ ਨਾ ਕਰ ਸਕੇ, ਸਮੇਂ ਸਮੇਂ ਸਿਰ ਚੀਜ਼ਾਂ ਬਦਲਦੀਆਂ ਰਹਿੰਦੀਆਂ। ਉਹਨਾਂ ਦਾ ਇਹ ਹੈ ਕਿ ਸੁਰਤ ਨੂੰ ਕਾਬੂ ਕਰੋ, ਕਿਉਂਕਿ ਹਰ ਵਕਤ ਸੋਚਦਾ ਹੈ, ਚਿੰਤਤ ਹੀ ਦੀਸੈ ਸਭ ਕੋਏ, ਚੇਤਾ ਏਕ ਤਈ ਸੁਖ। ਉਹਦੇ ਵਾਸਤੇ ਮਹਾਂਪੁਰਸ਼ ਦੱਸਦੇ ਨੇ ਕਿ ਪਹਿਲਾਂ ਭਾਈ ਤੂੰ ਆਪਣੇ ਬੈਠਣ ਦਾ ਪ੍ਰਬੰਧ ਕਰ ਸਹੀ, ਚੌਂਕੜਾ ਮਾਰ ਤੇ ਐਸੀ ਐਸਾ ਐਸੀ ਚੌਂਕੜੀ 'ਚ ਬੈਠ ਵੀ ਖੂਨ ਨਾ ਰੁਕ ਜਾਵੇ ਲੱਤਾਂ ਦਾ, ਫੇਰ ਲੱਤਾਂ ਹਿਲਾਏਗਾ ਕਦੇ ਇੱਧਰੋਂ ਕਦੇ ਇੱਧਰੋਂ। ਉਹਦਾ ਤਰੀਕਾ ਦੱਸ ਦਿੰਦੇ ਨੇ। ਉਹ ਤੇ ਬਾਅਦ ਫੇਰ ਸਵਾਸ ਦਾ ਨਾਮ ਪਹਿਲਾਂ ਰਸਨਾ ਦਾ ਨਾਮ ਹੋਇਆ ਕਰਦਾ ਹੈ, ਰਸਨਾ ਦੇ ਨਾਮ ਨਾਲੋਂ ਸੌ ਗੁਣਾ ਫਲ ਜ਼ਿਆਦੇ ਹੋਇਆ ਕਰਦਾ ਹੈ, ਚੁੱਪ ਕਰਕੇ ਬੁੱਲ ਹਿਲਦੇ ਹੋਣ। ਉਸ ਤੋਂ ਸੌ ਗੁਣਾ ਫਲ ਹੋਇਆ ਕਰਦਾ ਹਿਰਦੇ ਵਿੱਚ ਜਪਣ ਦਾ, ਉਸ ਤੋਂ ਸੌ ਗੁਣਾ ਫਲ ਹੋਇਆ ਕਰਦਾ ਨਾਭੀ 'ਚ ਜਪਣ ਦਾ। ਸੋ ਇਹ ਤਰੀਕੇ ਨੇ, ਇਹ ਜੁਗਤ ਸਮਝਾਉਂਦੇ ਨੇ। ਭਾਈ ਗੁਰਦਾਸ ਜੀ ਲਿਖਦੇ ਆ ਕਿ ਜੋਗ ਜੁਗਤ ਗੁਰ ਸਿੱਖ ਗੁਰ ਸਮਝਾਇਆ। ਪੰਜ ਪਿਆਰੇ ਜੇ ਸਮਝਾਉਂਦੇ ਨਹੀਂ, ਆਪ ਨੂੰ ਇਹ ਨਹੀਂ ਪਤਾ ਵਿਚਾਰੇ ਕੀ ਕਰਨਗੇ। ਮਹਾਂਪੁਰਸ਼ਾਂ ਦੇ ਪੰਜ ਪਿਆਰਿਆਂ ਨੂੰ ਪਤਾ ਹੁੰਦਾ ਵੀ ਐ ਜੁਗਤ ਦੱਸਣੀ ਹੈ ਹੁਣ ਇਹਨਾਂ ਨੂੰ ਨਾਮ ਜਪਣ ਦੀ। ਉਹ ਜੋਗ ਜੁਗਤ ਸਮਝਾਉਂਦੇ ਨੇ। ਆਸਾ ਵਿੱਚ ਨਿਰਾਸ਼ ਨਿਰਾਸ਼ ਬੁਲਾਇਆ, ਕਹਿੰਦੇ ਐਵੇਂ ਨਾ ਫੁਰਨਿਆਂ ਦੇ ਵਿੱਚ ਪੈ ਜੀ, ਤੈਨੂੰ ਦੇਣਾ ਹੈ ਪਰਮੇਸ਼ਰ ਨੇ, ਤੇਰੇ ਮੱਥੇ 'ਚ ਲਿਖਿਆ ਹੋਇਆ ਜੈਸੀ ਕਰਮ ਕਲਮ ਬੁੜੀ ਹੈ ਮਸਤਕਾ ਜੀਅਰੇ ਤੈਸੀ ਪਾਸ। ਵੱਧ ਨਹੀਂ ਤੂੰ ਲੈ ਸਕਦਾ, ਤੇਰੇ ਕੋਲ ਤੇਰਾ ਬਲ ਨਹੀਂ ਹੈ, ਇਸ ਕਾ ਬਲ ਨਹੀਂ ਹੈ, ਸਾਥ ਕਰਨ ਕਰਾਵਨ ਸਰਬ ਕੋ ਨਾਥ। ਉਹ ਕਹਿੰਦੇ ਆਸਾ 'ਚ ਨਿਰਾਸ਼ ਨਾ, ਐਵੇਂ ਨਾ ਪੁਲ ਬੰਨੀ ਜਾ ਫੁਰਨਿਆਂ ਦੇ। ਥੋੜਾ ਖਾ ਪਾਣੀ ਅੰਨ, ਪੇਟ ਭਰ ਭਰ ਨਾ ਖਾ। ਜੇ ਚਾਰ ਰੋਟੀਆਂ ਦੀ ਭੁੱਖ ਹੈ ਤਾਂ ਤਿੰਨ ਖਾ, ਜਿਹੜਾ ਭਜਨ ਕਰਨ ਵਾਲਾ ਜੇ ਚਾਰ ਦੀ ਭੁੱਖ ਹੈ ਤਾਂ ਉਹ ਦੋ ਖਾਵੇ। ਥੋੜਾ ਖਾਵੇ, ਅਲਪ ਹਾਰ ਸੁਲਭ ਸੀ ਨਿੰਦਿਆ, ਦਇਆ ਛਿਮਾ ਤਨ ਪ੍ਰੀਤ। ਥੋੜਾ ਪਾਣੀ ਅੰਨ ਖਾਏ ਪੀਆਇਆ।
ਥੋੜਾ ਬੋਲਣ ਬੋਲ, ਫੇਰ ਇਹ ਨਹੀਂ ਵੀ ਸਾਰਾ ਦਿਨ ਗੱਪਾਂ ਮਾਰੀ ਜਾ, ਦੁਨੀਆ ਦੀਆਂ ਗੱਲਾਂ ਕਰੀ ਜਾ, ਉਹ ਫਲਾਣਾ ਲੀਡਰ ਆਏ ਹੈ, ਫਲਾਣਾ ਆਏ ਹੈ, ਤਿਮਕਾ ਦੇਸ਼ ਆਏ ਹੈ, ਅਖਬਾਰ ਪੜ੍ਹ ਲਿਆ ਫੇਰ ਹਜਮ ਨਹੀਂ ਹੁੰਦਾ, ਫਿਰ ਦੂਜਿਆਂ ਨੂੰ ਦੱਸਦਾ ਫਿਰਦਾ, ਗੱਲਾਂ ਮਾਰੀ ਜਾਂਦਾ ਝੂਠ ਲਾ ਲਾ ਕੇ, ਮਸਾਲੇ ਲਾ ਲਾ ਕੇ। ਭਜਨ ਨਹੀਂ ਹੋਇਆ ਕਰਦਾ, ਭਜਨ ਸੱਤ ਬੋਲਣ ਨਾਲ ਹੋਇਆ ਕਰਦਾ। ਸੋ ਮਹਾਰਾਜ ਕਹਿੰਦੇ ਵੀ ਥੋੜਾ ਬੋਲੋ, ਭਾਈ ਗੁਰਦਾਸ ਜੀ ਦੱਸਦੇ ਆ ਕਿ ਥੋੜਾ ਬੋਲਣ ਬੋਲ ਨਾ ਝੱਖ ਝਖਾਇਆ, ਥੋੜੀ ਰਾਤੀ ਨੀਂਦ, ਸਾਰੀ ਰਾਤ ਪਿਆ ਰਿਹਾ। ਕਹਿੰਦੇ ਐ ਨਹੀਂ ਪਿਆਰੇ ਮੀਆਂ, ਨੀਂਦ ਨੂੰ ਘਟਾ, ਥੋੜੀ ਕਰ ਇਹ, ਜਾਂ ਥੋੜਾ ਅੰਨ ਖਾਏਗਾ ਨੀਂਦ ਵੀ ਥੋੜੀ ਹੋ ਜਾਏਗੀ। ਨਾ ਮੋਹ ਫਿਰਾਇਆ, ਸੋਹਣੇ ਅੰਦਰ ਜਾਏ ਨਾ ਲੋਭ ਲਵਾਇਆ, ਸੁੰਦਰ ਦੇਖ ਦੇਖ ਕੇ ਮਨ ਵਿੱਚ ਕੋਈ ਲੋਭ ਨਾ ਲਿਆ, ਕੋਈ ਕਾ ਐਸਾ ਨਾ ਕਰ। ਸੋ ਇਸ ਤਰ੍ਹਾਂ ਜਿਸ ਵਕਤ ਮਹਾਂਪੁਰਸ਼ਾਂ ਨੇ ਨਾਮ ਦੀ ਜੁਗਤ ਦੱਸੀ, ਉਸੇ ਵੇਲੇ ਬੈਠ ਗਏ ਆਪ। ਇਹ ਸਾਰੀਆਂ ਗੱਲਾਂ ਮਹਾਰਾਜ ਜੀ ਕਰਿਆ ਕਰਦੇ ਸੀ ਕਿ ਇੰਨੀ ਲਗਨ ਲੱਗੀ ਸਾਡੇ ਨੇਤਰੇ ਨਾ ਖੁੱਲਣ, ਅੰਦਰ ਧੁਨ ਚੱਲ ਪਈ ਨਾਮ ਦੀ, ਉਹਦੇ ਵਿੱਚੇ ਰਹੇ ਬੈਠੇ ਰਿਹਾ ਕਰਨ। ਮਹਾਰਾਜ ਵੱਡੇ ਰੇਰੂ ਸਾਹਿਬ ਵਾਲੇ ਰਾਤ ਨੂੰ ਚਾਰ ਫੁੱਟ ਮੁਰੱਬਾ ਟੋਆ ਪੱਟਿਆ ਹੋਇਆ ਸੀ, ਉਹਦੇ ਵਿੱਚ ਬੈਠਦੇ ਹੁੰਦੇ। ਉਹ ਸਰਦੀਆਂ ਦੇ ਵਿੱਚ ਬਰਸਾਤਾਂ ਤੋਂ ਉਹਦੇ ਉੱਤੇ ਇੱਕ ਛਪਰੀ ਰੱਖ ਬੰਨ੍ਹ ਕੇ ਰੱਖ ਦਿੰਦੇ ਸੀ ਤੇ ਮਹਾਰਾਜ ਜੀ ਬਾਹਰ ਦਰਵਾਜ਼ੇ ਮੂਹਰੇ ਬੈਠੇ ਰਹਿੰਦੇ ਸੀ। ਬਹੁਤ ਘਾਲ ਕਮਾਈ ਕਰੀ ਤੇ ਉਹ ਅਵਸਥਾ ਪ੍ਰਾਪਤ ਕਰ ਲਈਆਂ ਜੋ ਨਾਮ ਵਾਲਿਆਂ ਨੂੰ ਪ੍ਰਾਪਤ ਹੁੰਦੀਆਂ। ਇਹ ਨਹੀਂ ਹੈ ਕਿ ਅੰਮ੍ਰਿਤ ਛਕਿਆ, ਨਾਮ ਦਿੰਦੇ ਨੇ ਪੰਜ ਪਿਆਰੇ, ਮੁੜ ਕੇ ਪੁੱਛੋ ਨਾਮ ਜਪਦੇ, ਕਹਿੰਦਾ ਮੈਨੂੰ ਤਾਂ ਐ ਪਤਾ ਹੀ ਨਹੀਂ ਨਾਮ ਕੀ ਹੁੰਦਾ। ਫੇਰ ਕਈ ਬੰਦੇ ਮਿਲ ਜਾਂਦੇ ਨੇ, ਕਹਿੰਦੇ ਆ ਤੈਨੂੰ ਫਲਾਣੇ ਥਾਂ ਤੇ ਨਾਮ ਦਵਾ ਕੇ ਲਿਆਈਏ, ਧੋਖਾ ਖਾ ਜਾਂਦਾ, ਕਿਤੇ ਹੋਰੇ ਜਾ ਕੇ ਫਸ ਜਾਂਦਾ, ਗੁਰੂ ਨੂੰ ਛੱਡ ਜਾਂਦਾ। ਉਹ ਤਾਂ ਮਹਾਰਾਜ ਨੇ ਤਾਂ ਦੱਸ ਦਿੱਤਾ ਸਾਰਾ। ਸੋ ਆਪ ਨੇ ਨਾਮ ਦੀ ਪ੍ਰਾਪਤੀ ਕਰਨ ਤੋਂ ਬਾਅਦ ਫੇਰ ਇੱਕ ਸਕਿੰਟ ਨਹੀਂ ਗਵਾਇਆ, ਦਿਨ ਰਾਤ ਹਰ ਵਕਤ ਨਾਮ ਜਪਦੇ ਸੀ।